ਅਣਛਿੱਜਾ ਅਭਿੱਦਾ ਅੱਖਦਾਣੀ ਅਖੀਦਾਣੀ।
ਆਹੋ, ਅੱਖ ਦਾਣੀ ਨੈਣਾ ਦੇਵੀ।
ਅਖੀਦਾਣੀ।
ਅੱਖ ਅੱਖ ਨਹੀਂ ਹੁੰਦੀ ਅੱਖੀ।
ਨੈਣ ਦੇਣ ਵਾਲੀ।
ਹਾਂ, ਨੈਣਾ ਦੇਵੀ ਹੈ, ਤੀਜੀ ਅੱਖ ਖੋਲਣੀਆਂ ਦੇਣੀਆਂ ਨੇ।
ਅਛੱਜਾ।
ਅੱਛਾ ਜਾ,
ਅਣਛਿੱਜਾ
ਦਾਣੀ।
ਅੱਛਾ ਅੱਛਾ ਜਾ, ਉਹ ਹੁੰਦੀ ਹੈ ਜਿਹੜੀ ਚੀਜ਼ ਪੁਰਾਣੀ ਨਾ ਨਾ ਹੋਵੇ, ਪੁਰਾਣਾ ਹੋ ਕੇ ਕੱਪੜਾ ਛਿੱਜ ਜਾਂਦਾ,
ਅਭਿੱਦਾ।
ਹੂੰ ਅਭਿੱਦਾ।
ਉਹ ਪੜਦੀ ਨਹੀਂ।
ਹੂੰ।
ਸੱਚ ਪੁਰਾਣਾ ਨਾ ਤਾਂ ਪੁਰਾਣੀ ਹੁੰਦੀ ਹੈ ਨਾ ਪਾੜਦੀ ਹੈ।
ਹੋਵੇ ਨਾ ਸੀਤਾ ਖੁਦ ਨਾ ਪਟ।
ਹਾਂ, ਸੱਚ ਪੁਰਾਣਾ ਨਹੀਂ ਹੁੰਦਾ, ਪੁਰਾਣਾ ਹੋ ਕੇ ਛਿੱਜ ਜਾਂਦਾ ਕੱਪੜਾ।
ਅੱਖਦਾਣੀ।
ਅੱਖ ਦਾਣੀ, ਉਹ ਕਹਿੰਦਾ ਮੈਨੂੰ ਝੌਲਾ ਝੌਲਾ ਦੀਂਦਾ, ਛਿੱਜ ਗਿਆ ਨਾ, ਦ੍ਰਿਸ਼ਟੀ ਛਿੱਜ ਗਈ। ਐਸੀ ਅੱਖ ਦਾਣੀ ਦਿੰਦੀ ਹੈ, ਨਾ ਛਿੱਜਾ ਨਾ ਨਾ ਕੋ ਮੂਹਰੇ ਨਾ ਨਿਗਾਹ ਪਾੜਦੀ ਨਹੀਂ ਹੁੰਦੀ, ਨਿਗਾਹ ਨਹੀਂ ਪਾੜਦੀ।
ਨਾ ਪਟ। ਹੂੰ।
ਨਿਗਾਹ ਪਾਟਣ ਲੱਗਾ, ਬਿਮਾਰੀ ਲੱਗ ਗਈ ਅੱਖ ਨੂੰ, ਇੱਕ ਤੇ ਦੋ ਦੋ ਦੇਖਣ ਲੱਗ ਗਏ।
ਨੇਤਰ ਦੇਣ ਵਾਲੀ ਹੈ।
ਹਾਂ, ਉਹ ਨੈਣਾ ਦੇਵੀ ਉਸੇ ਦਾ ਨਾਮ ਹੈ। ਤੂੰ ਹੀ ਨੈਣਾ ਦੇਵੀ, ਤੂੰ ਹੀ ਸ੍ਰੀ ਭਵਾਨੀ। ਉਹ ਜਾਂ ਨੈਣਾ ਦੇਵੀ ਕਿਹਾ ਤਾਂ ਅੱਖ ਦਾ ਨਹੀਂ ਕਹਿ ਦਿੱਤਾ ਇੱਥੇ। ਇਹ ਅੰਦਰਲੀ ਅੱਖ ਖੋਲ, ਅਸਲ 'ਚ ਅੰਦਰਲੀ ਅੱਖ ਤਾਂ ਪਹਿਲਾਂ ਹੀ ਹੈ, ਸੂਤਕ ਲੱਗਿਆ ਹੋਇਆ। ਅੱਖੀਂ ਸੂਤਕ ਵੇਖਣਾ ਪਰ ਤ੍ਰਿਆ ਪਰ ਧਨ ਰੂਪ। ਉਹ ਸੂਤਕ ਜਾਂ ਲਾਹਿਆ ਨਾ, ਬਾਹਰ ਨੂੰ ਦੇਖਦਾ ਤਾਂ ਸੂਤਕ, ਅੰਦਰ ਨੂੰ ਦੇਖਾਂਗੇ ਤਾਂ ਖੁੱਲਦੀ ਹੈ। ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੈ
ਤੋਏ।
ਤੋਹੇ।
ਧੋਏ। ਉਹ ਗਿਆਨ ਨੇ ਧੋ ਕੇ ਸੂਤਕ ਉਤਾਰਤਾ। ਜਿਵੇਂ ਗਿੱਡ ਆਉਂਦੀਆਂ ਨਿਆਣਿਆਂ ਦੇ ਪਾਣੀ ਨਾਲ ਧੋ ਗਿਆ ਖੁੱਲ ਜਾਂਦੀ ਹੈ, ਉਹ ਖੋ ਐਂ ਖੋਲੀ ਹੈ। ਗਿਆਨ ਦਾ ਜਿਹੜਾ ਹੈ ਨਾ ਅੰਮ੍ਰਿਤ, ਗਿਆਨ ਅੰਮ੍ਰਿਤ ਨਾਲ ਧੋ ਕੇ ਅੱਖ, ਫਿਰ ਗਿਆਨ ਅੰਜਨ ਗੁਰਦੀਆ, ਅਗਿਆਨ ਅੰਧੇਰ ਵਿਨਾਸ਼।
ਗੁਰਦੀਆ। ਵਿਨਾਸ਼।
ਗੁਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਪ੍ਰਗਾਸ।
ਜਦ ਮਨ ਪ੍ਰਗਾਸ ਹੋਇਆ, ਉਹ ਅੱਖ ਦਾਨ ਹੋਈ ਹੈ। ਜੇ ਫੁੱਲ ਖਿੜਦਾ ਵਿੱਚੋਂ, ਜੇ ਅੱਖ ਅੰਦਰ ਹੋਵੇ, ਅੱਖ ਮੀਚੀ ਹੋਵੇ। ਜੇ ਫੁੱਲ ਇਕੱਠਾ ਹੈ, ਡੋਡੀ ਹੈ, ਤਾਂ ਅੱਖ ਬੰਦ ਹੈ। ਜੇ ਖਿੜਿਆ, ਅੱਖ ਖੁੱਲ ਗਈ।